ਇਹੀ ਇਹ ਭੁਲੇਖਾ ਰੱਬ ਨੂੰ ਖੁਸ਼ ਕਰਨ ਲਈ ਨਾਮ ਨਹੀਂ ਜਪਣਾ ਹੈ ਇਹ ਬੜਾ ਵੱਡਾ ਭੁਲੇਖਾ ਸਾਡੇ 'ਚ ਅਸੀਂ ਆਪਣੇ ਆਪ ਨੂੰ ਖੁਸ਼ ਕਰਨ ਲਈ ਨਾਮ ਜਪਣਾ ਹੈ ਰੱਬ ਨੂੰ ਕਦੇ ਲਈ ਖੁਸ਼ ਕਰਨਾ ਉਹ ਤਾਂ ਨਿਰਭਉ ਹੈ ਨਿਰਵੈਰ ਹੈ ਸੱਚਾ ਸਰੂਪ ਹੈ ਉਹ ਉਹਦੀ ਤਾਂ ਇੰਨੀ ਸੁੰਦਰਤਾ ਹੈ ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ ਉਹ ਉਹਨੂੰ ਕਈ ਖੁਸ਼ ਕਰੋਗੇ ਤੁਸੀਂ ਉਹਨੂੰ ਤਾਂ ਨਾ ਖੁਸ਼ੀ ਦਾ ਨਾ ਗੰਮੀ ਦਾ ਖੁਸ਼ ਤਾਂ ਤੁਸੀਂ ਆਪ ਹੋਣਾ ਸੀਗਾ ਪਰ ਤੁਸੀਂ ਉਹਨੂੰ ਖੁਸ਼ ਕਰਨ 'ਚ ਲੱਗੇ ਹੋਏ ਸਮਝ ਦੀ ਘਾਟ ਹੈ ਸਾਨੂੰ ਹਾਂ ਵੀ ਅਸੀਂ ਆਪਣੇ ਆਪ ਹੁਣ ਦੇਖੋ ਅਸੀਂ ਮੰਨ ਲਓ ਵੀ ਸਾਡੇ ਕੋਈ ਬਜ਼ੁਰਗ ਚੜ੍ਹਾਈ ਕਰ ਗਏ ਅਸੀਂ ਉਹਨਾਂ ਦੀ ਵਰਸੀ ਮਨਾ ਰਹੇ ਹਾਂ ਤੇ ਸਾਨੂੰ ਇਹ ਲੱਗਦਾ ਵੀ ਅਸੀਂ 파ਟ ਉਹਨਾਂ ਲਈ ਕਰਾ ਰਹੇ ਸਾਨੂੰ ਲੱਗਦਾ ਨਾ ਵੀ ਉਹਨਾਂ ਦੀ ਵਰਸੀ ਹੈ ਜੀ ਅਜ ਉਹਨਾਂ ਲਈ 파ਟ ਹੋ ਰਿਹਾ ਕਿਤਾ ਕਹਿੰਦੇ ਭੁੱਖੇ ਰਹਿ ਜਾਣਗੇ ਜੇ ਜੇ ਪੋਜ ਨਹੀਂ ਸਕਾਂਗੇ ਨਹੀਂ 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 ਇਹ ਸਾਡੀ ਆਪਣੀ ਸ਼ਾਂਤੀ ਦੇ ਲਈ ਹੋ ਰਿਹਾ ਵੀ ਸਾਨੂੰ ਕਿਤੇ ਸ਼ਾਂਤੀ ਮਿਲ ਜੇ ਇਸ ਪਾਵਰ ਦੇ ਵਿੱਚੋਂ ਕਿਣਕਾ ਮਾਤਰ ਵੀ ਸਾਨੂੰ ਮਿਲ ਜੇ ਕਿਤੇ ਤੇ ਇੱਕ ਉਹਨਾਂ ਦੇ ਬਹਾਨੇ ਅਸੀਂ ਆਪਣੀ ਆਤਮਿਕ ਸ਼ਾਂਤੀ ਨੂੰ ਲੱਭਦੇ ਫਿਰਦੇ ਆ ਉਹ ਤਾਂ ਸ਼ਾਂਤ ਹੋ ਹੀ ਚੁੱਕੇ ਹਨ ਗੁਰਬਾਣੀ ਚ ਲਿਖਿਆ ਬਾਬਾ ਬੋਲਤੇ ਇਥੇ ਕਹਾਂ ਗਏ ਕਹਾਂ ਗਏ ਦਹੀ ਸੰਗ ਰਹਤੇ ਉਹ ਕਿੱਥੇ ਚਲੇ ਗਏ ਜਿਹੜੇ ਇਸ ਦਹੀ ਦੇ ਨਾਲ ਰਹਿੰਦੇ ਸੀ ਉਹ ਕਿੱਥੇ ਗਏ ਜਿਹੜੇ ਅੰਦਰ ਬੋਲਦੇ ਸੀ ਉਹ ਕੌਣ ਸੀ ਤਾਂ ਮਤਲਬ ਜਦੋਂ ਗੱਲ ਸਾਨੂੰ ਸਮਝਾਣ ਲੱਗੂਗੀ ਨਾ ਤਾਂ ਫੇਰ ਹੀ ਦਿਲ ਕਰੂਗਾ ਵੀ ਮੈਂ ਕੁਝ ਖੋਜਾਂ ਮੈਂ ਕੁਝ ਲੱਭਾਂ ਫਿਰ ਜਦੋਂ ਮੈਂ ਲੱਭਣ ਲਈ ਤੁਰ ਪੂੰਗਾ ਫਿਰ ਮੈਨੂੰ ਲੱਭੂਗਾ ਵੀ ਸਿਕੰਦਰ ਬਾਦਸ਼ਾਹ ਦੀ ਮੈਨੂੰ ਗੱਲ ਯਾਦ ਆ ਗਈ ਤੁਰਿਆ ਜਾ ਰਿਹਾ ਹੈ ਤੇ ਕਹਿੰਦਾ ਜੀ ਮੈਂ ਜਿੱਤ ਲਿਆ ਹੋਇਆ ਸਾਰਾ ਕੁਝ ਚਲੋ ਕਹਿੰਦਾ ਕਰ ਦੋ ਦੁਨੀਆਂ ਜਿੱਤ ਲਈ ਦੁਨੀਆਂ ਜਿੱਤ ਲਈ ਹੋਈ ਹੈ ਤੇ ਐਲਾਨ ਕਰਤਾ ਦੇ ਕਹੇ ਦੋ ਜਗ੍ਹਾ ਜਗ੍ਹਾ ਤੇ ਢੋਲ ਟਮਕਿਆਂ ਨਾਲ ਸਿਕੰਦਰ ਬਾਦਸ਼ਾਹ ਗਲੀਆਂ ਚ ਲੰਘੂਗਾ ਸਵਾਗਤ ਕੀਤਾ ਜਾਵੇ ਚਲੋ ਜੀ ਚਲੋ ਚਲੋ ਚਲ ਸਭ ਕੁਝ ਸ਼ੁਰੂ ਹੋ ਗਿਆ ਜਿੱਥੋਂ ਦੀ ਲੰਘ ਰਿਹਾ ਨਾ ਜੀ ਉੱਥੇ ਇੱਕ ਫਕੀਰ ਚਾਦਰ ਜੀ ਲਈ ਪਿਆ ਬੜਾ ਢੋਲ ਟਮਕਾ ਵੱਜ ਰਿਹਾ ਬਹੁਤ ਕੁਝ ਹੋ ਰਿਹਾ ਉਹ ਪਿਆ ਹੀ ਰਿਹਾ ਉੱਠੇ ਹੀ ਨਹੀਂ ਉਹ ਸਿਕੰਦਰ ਦਾ ਹਾਥੀ ਹਾਥੀ ਤੇ ਜਾਂਦਾ ਦਾ ਧਿਆਨ ਚ ਲੱਗ ਗਿਆ ਵੀ ਇਹ ਕਿਉਂ ਨਹੀਂ ਉੱਠਦਾ ਕਹਿੰਦਾ ਮੈਂ ਤਾਂ ਇੰਨਾ ਕੁਝ ਦੁਨੀਆ ਨੂੰ ਦੱਸ ਰਿਹਾ ਇਹ ਉਵੇਂ ਹੀ ਚਾਦਰ ਲੈ ਕੇ ਸੁੱਤਾ ਪਿਆ ਕਹਿੰਦਾ ਰੋਕੋ ਉੱਤਰਿਆ ਆ ਥੱਲੇ ਉਠਾਇਆ ਉਹਨਾਂ ਨੇ ਅਹਿਲਕਾਰਾਂ ਨੇ ਹੂੰ ਐ ਅੱਖਾਂ ਜੀਆਂ ਮਲ ਕੇ ਉੱਠਿਆ ਹਾਂਜੀ ਕਹਿੰਦਾ ਜਾਣਦਾ ਨਹੀਂ ਤੂੰ ਮੈਨੂੰ ਕਹਿੰਦਾ ਨਾ ਕਹਿੰਦਾ ਮੈਂ ਤਾਂ ਨਹੀਂ ਜਾਣਦਾ ਉਹ ਤਾਂ ਕੱਚਾ ਜਾ ਹੋ ਗਿਆ ਵੀ ਯਾਰ ਦੁਨੀਆ ਜਿੱਤ ਲਈ ਆ ਬੰਦਾ ਜਿਹੜਾ ਇੱਥੇ ਪਏ ਜਾਣਦਾ ਹੀ ਨਹੀਂ ਮੈਨੂੰ ਜਾਣਦਾ ਹੀ ਨਹੀਂ ਮੈਨੂੰ ਕਹਿੰਦਾ ਮੈਂ ਸਿਕੰਦਰ ਬਾਦਸ਼ਾਹ ਵੀ ਮੈਂ ਦੁਨੀਆ ਜਿੱਤ ਲਈ ਹੋਈ ਐ ਕਹਿੰਦਾ ਜੀ ਬੜੀ ਮੁਬਾਰਕ ਤੁਹਾਨੂੰ ਤੁਸੀਂ ਜਿੱਤ ਲਈ ਹੋਊਗੀ ਕੋਈ ਐਸੀ ਗੱਲ ਨਹੀਂ ਦੱਸੋ ਕਹਿੰਦਾ ਫਕੀਰ ਕਹਿੰਦਾ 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 ਇਹ ਦੱਸੋ ਵੀ ਹੁਣ ਤੁਸੀਂ ਦੁਨੀਆ ਤਾਂ ਜਿੱਤ ਲਈ ਤੇ ਹੁਣ ਕੀ ਕਰਦੇ ਫਿਰਦੇ ਹੋ ਕਹਿੰਦਾ ਮੈਂ ਦੱਸਦਾ ਫਿਰਦਾ ਸਾਰਿਆਂ ਨੂੰ ਵੀ ਮੈਂ ਜਿੱਤ ਲਈ ਮੈਂ ਜਿੱਤ ਲਈ ਮੈਂ ਜਿੱਤ ਲਈ ਕਹਿੰਦਾ ਫੇਰ ਕੀ ਕਰੋਗੇ ਥੱਕ ਜਾਓਗੇ ਤੁਸੀਂ ਤਾਂ ਬਹੁਤ ਕਹਿੰਦਾ ਜਾ ਕੇ ਆਰਾਮ ਕਰ ਲਾਂਗੇ ਸੋ ਜਾਾਂਗੇ ਕਹਿੰਦਾ ਮੈਂ ਤਾਂ ਫਿਰ ਪਹਿਲਾਂ ਹੀ ਸੁੱਤਾ ਪਿਆ ਉਹ ਬਾਦਸ਼ਾਹ ਸੋਚੇ ਵੀ ਮੈਂ ਬਾਦਸ਼ਾਹ ਕੇ ਬਾਦਸ਼ਾਹ ਬਿਹ ਬਗਾਇਤ ਦੁਨੀਆ ਜਿੱਤਈ ਉਸ ਅਵਸਥਾ ਤੇ ਪਹੁੰਚਿਆ ਪਿਆ ਜਿਹੜੀ ਤੇ ਮੈਂ ਪਹੁੰਚਣਾ ਹੈ ਪਹੁੰਚਣਾ ਹੈ ਰਾਜੇ ਨੇ ਦੁਨੀਆ ਜਿੱਤਣ ਤੋਂ ਬਾਅਦ ਉਸ ਅਵਸਥਾ 'ਚ ਪਹੁੰਚਣਾ ਪਰ ਇੱਕ ਫਕੀਰ ਦੁਨੀਆ ਜਿੱਤਣ ਦੀ ਲੋੜ ਹੀ ਨਹੀਂ ਹੈ ਉਸ ਨੂੰ ਔਰ ਪਹੁੰਚਿਆ ਪਿਆ ਉਸ ਅਵਸਥਾ ਤੇ ਤੋ ਇਹ ਅਵਸਥਾ 'ਮੈਂ ਕੋਈ ਪਹੁੰਚ ਜਾਂਦਾ ਕੋਈ ਨਹੀਂ ਪਹੁੰਚਦਾ ਹ ਪਰ ਜਿਹੜੇ ਪਹੁੰਚੇ ਹੋਏ ਆ ਫਿਰ ਉਹਨਾਂ ਨੇ ਜਦੋਂ ਆਪਣੇ ਬਿਆਨ ਜਿਹੜੇ ਆ ਉਹ ਕਲਮਬੰਦ ਕੀਤੇ ਹਨ ਨਾ ਤੇ ਅੱਜ ਸਾਡੀ ਦੁਨੀਆਵੀ ਭਾਸ਼ਾ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਡੇ ਨਾਲ ਵਰਪਰ ਜਾਂਦੀਆਂ ਜੇ ਉਹਨਾਂ ਨੂੰ ਕਲਮ ਵੱਧ ਕਰ ਦਈਏ ਤਾਂ ਉਹ ਸਾਡੇ ਲਈ ਇਤਿਹਾਸ ਬਣ ਜਾਂਦੀ ਬਿਲਕੁਲ ਸਹੀ ਹੈ ਠੀਕ ਹੈ ਨਾ ਤੇ ਇਸੇ ਤਰੀਕੇ ਦੇ ਨਾਲ ਸਾਡੇ ਕੋਲ ਇੱਕ ਬ੍ਰਹਮ ਦਾ ਖਜ਼ਾਨਾ ਹੈ ਬ੍ਰਹਮ ਗਿਆਨ ਦਾ ਖਜ਼ਾਨਾ ਬ੍ਰਹਮ ਗਿਆਨ ਦਾ ਖਜ਼ਾਨਾ ਜਿਹੜੀ ਗੁਰਬਾਣੀ ਹੈ ਸਾਡੇ ਉਹਦੇ ਚ ਜੋ ਕੁਝ ਦਰਜ ਹੈ ਇੱਕ ਇੱਕ ਅੱਖਰ ਉਹਦੀ ਵਿਆਖਿਆ ਨਹੀਂ ਹੋ ਸਕਦੀ ਆਮ ਇਨਸਾਨ ਨਹੀਂ ਕਰ ਸਕੋ ਉਹਦੀ ਵਿਆਖਿਆ ਕੀਤੀ ਤਾਂ ਤਿੰਨ ਦਿਨ ਵਹੀ ਨਦੀ ਚ ਗਏ ਗੁਰੂ ਸਾਹਿਬ ਉਸ ਤੋਂ ਬਾਅਦ ਜਦੋਂ ਬਾਹਰ ਆਏ ਆ ਤੇ ਉਸ ਤੋਂ ਬਾਅਦ ਆ ਕੇ ਉਹਨਾਂ ਨੇ ਇਹ ਦੱਸਿਆ ਵੀ ਭਾਈ ਉਹਦਾ ਸਰੂਪ ਕੀ ਹੈ ਹੂੰ ਫਿਰ ਉਹਨਾਂ ਨੇ ਕਿਹਾ ਵੀ ਇਸ ਦੁਨੀਆ ਨੂੰ ਤਾਰਨ ਦੇ ਲਈ ਕਿਉਂਕਿ ਆਪ ਕੱਲ ਤਾਰਨ ਗੁਰੂ ਨਾਲ ਕੱਲ ਤਾਰਨ ਗੁਰੂ ਉਹ ਆਪ ਹੀ ਹੈ ਸਾਰਾ ਕੁਝ ਆਪ ਹੀ ਆਏ ਆ ਹੁਣ ਚਾਹੇ ਜੇ ਜੀ ਮਰਜ਼ੀ ਅਸੀਂ ਉਹਨਾਂ ਦੀਆਂ ਫੋਟੋਆਂ ਬਣਾ ਕੇ ਰੱਖ ਲਈਏ ਉਹਨਾਂ ਦੇ ਸਰੂਪ ਨੂੰ ਚਿੱਤਰਣ ਕਰ ਲਈਏ ਕੁਝ ਮਰਜ਼ੀ ਕਰ ਲਈਏ ਉਹ ਤਾਂ ਕਣ-ਕਣ 'ਚ ਵਸਿਆ ਹੋਇਆ ਹੈ ਜਿਹੜਾ ਕਣ-ਕਣ 'ਚ ਵਸਿਆ ਉਹਦਾ ਸਰੂਪ ਕਿਸ ਤਰ੍ਹਾਂ ਅਸੀਂ ਬਣਾ ਸਕਦੇ ਹਾਂ ਹਾਂ ਜੇ ਉਸ ਰੂਪ ਦੇ ਵਿੱਚ ਤੁਹਾਨੂੰ ਨਜ਼ਰ ਆਣ ਲੱਗ ਗਿਆ ਤਾਂ ਤੁਹਾਡੇ ਲਈ ਉਹੀ ਰੱਬ ਹੈ ਤਾਂ ਹੁਣ ਉਹ ਜਦੋਂ ਇਹ ਗੱਲ ਕਹਿ ਗਏ ਕਿ ਹੁਣ ਇਹ ਸਰੂਪ ਹੈ ਉਸ ਦਾ ਹੁਣ ਕਰੀਏ ਕੀ ਇਹ ਵੀ ਦੱਸ ਕੇ ਗਏ ਹੂੰ ਕਹਿੰਦੇ ਜਪ ਆਗ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀਪੀ ਸੱਚ ਬੀ ਉਸ ਦੀ ਹੁਣ ਤੁਸੀਂ ਘੱਲਣਾ ਘੱਲਣੀ ਕਰੋ ਜੇ ਉਸੇ ਤੁਸੀਂ ਉਸ ਨੂੰ ਜਾਨਣਾ ਚਾਹੁੰਦੇ ਹੋ ਮਿਲਣਾ ਚਾਹੁੰਦੇ ਹੋ ਲੱਭਣਾ ਚਾਹੁੰਦੇ ਹੋ ਉਹਦਾ ਉਪਦੇਸ਼ ਇਹੀ ਹੈ ਵੀ ਤੁਸੀਂ ਉਹਦੇ ਨਾਲ ਗੱਲਾਂ ਬਾਤਾਂ ਕਰਨਾ ਚਾਹੁੰਦੇ ਹੋ ਅਜ ਐਸੇ ਐਸੇ ਸ਼ਖਸੀਅਤਾਂ ਵੀ ਹੈਗੀਆਂ ਜਿਹੜੀਆਂ ਕਿ ਗੁਰੂ ਮਹਾਰਾਜ ਦਾ ਹੁਕਮ ਨੰਮ ਲੈ ਕੇ ਜਦੋਂ ਹੁਕਮ ਆਂਦਾ ਹੈ ਉਹ ਕਹਿੰਦੇ ਇਹੀ ਸਾਡੇ ਲਈ ਸਾਰਾ ਕੁਝ ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਅਟਕ ਦਰਿਆ ਨੇ ਅਟਕ ਪਾਤੀ ਰੋਕ ਲਿਆ ਉਹ ਕਹਿੰਦਾ ਸੋਚਦਾ ਕੀ ਆ ਜਰਨੈਲ ਕਹਿੰਦਾ ਸੋਚਣ ਕੀ ਲੱਗਿਆ ਹੂੰ ਕਹਿੰਦਾ ਇਹ ਤਾਂ ਨਹੀਂ ਲੰਘਣ ਦਿੰਦਾ ਕਹਿੰਦਾ ਅਰਦਾਸ ਕਰ ਅਰਦਾਸ ਕਰ ਅਰਦਾਸ ਕੀਤੀ ਅਟਕ ਦਰਿਆ ਕਿਤੇ ਦਾ ਕਿਤੇ ਕਹਿੰਦੇ ਇਹ ਇਤਿਹਾਸ ਚ ਲਿਖਿਆ ਹੋਇਆ ਮੈਂ ਆਪਣੇ ਕੋਲੋਂ ਤਾਂ ਨਹੀਂ ਕਹਿ ਰਿਹਾ ਗੱਲਾਂ ਵੀ ਅਟਕ ਦਰਿਆ ਨੂੰ ਵੀ ਰਸਤਾ ਦੇਣਾ ਪੈ ਗਿਆ ਉਤਾ ਉਸ ਵੇਲੇ ਦੀ ਗੱਲ ਹੈ ਉਸ ਤੋਂ ਬਾਅਦ ਐਸੇ ਪ੍ਰੈਕਟੀਕਲ ਨੂੰ ਕਰਦੇ ਆ ਭਾਈ ਵੀਰ ਸਿੰਘ ਜੀ ਡਾਕਟਰ ਭਾਈ ਵੀਰ ਸਿੰਘ ਹਮ ਅਰਦਾਸ ਕਰਦੇ ਆ ਗੁਰੂ ਮਹਾਰਾਜ ਨੂੰ ਬੇਨਤੀਆਂ ਕਰਦੇ ਆ ਜਦੋਂ ਉਹ ਬੇਨਤੀਆਂ ਕਰਦੇ ਆ ਤਾਂ ਉਹਨਾਂ ਦੇ ਨਾਲ ਚਸ਼ਮੇ ਗੱਲਾਂ ਕਰਦੇ ਉਹਨਾਂ ਦੇ ਨਾਲ ਨਦੀਆਂ ਨਾਲੇ ਗੱਲਾਂ ਕਰਦੇ ਉਹਨਾਂ ਦੇ ਨਾਲ ਫੁੱਲ ਗੱਲਾਂ ਕਰਦੇ ਆ ਔਰ ਫਿਰ ਉਹਨਾਂ ਚੀਜ਼ਾਂ ਨੂੰ ਕਲਮ ਬੰਦ ਕਰਦੇ ਆ ਰਹੀ ਵਾਸਤੇ ਘੱਟ ਸਮੇਂ ਨੇ ਸਮੇਂ ਨਾਲ ਗੱਲਾਂ ਕਰਕੇ ਇੱਕ ਨੰ ਮੰੰਨੀ ਫੜਫੜ ਰਹੀ ਤਰੀਕ ਸਮੇ ਕਿਸ ਕਾਈ ਕੰਨੀ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬੰਦੇ ਨਿਓ ਵਾਲੇ ਨੈਣਾ ਦੀ ਨੀਂਦਰ ਦਿਨੇ ਰਾਤ ਪੇ ਵੰਦੇ ਪ੍ਰੈਕਟੀਕਲੀ ਗੱਲਾਂ ਕਰਕੇ ਦਸੀਆਂ ਉਹਨਾਂ ਨੇ ਸਨ ਆ ਤਾਂ ਹੁਣ ਨੇੜੇ ਦੀ ਗੱਲ ਐ ਮੈਂ ਕਹਿੰਨਾ ਚਲੋ ਤੁਸੀਂ ਪੁਰਬਰਾਣੀਆਂ ਨਹੀਂ ਮੰਨਦੇ ਪਰ ਤੁਹਾਨੂੰ ਮੰਨਣੀਆਂ ਪੈਣਗੀਆਂ ਕਿਉਂ ਕਿ ਡਾਕਟਰ ਭਾਈ ਵੀਰ ਸਿੰਘ ਜੀ ਨੇ ਵੀ ਉਹੀ ਗੁਰੂ ਮਹਾਰਾਜ ਦੇ ਸਰੂਪ ਤੋਂ ਗਿਆਨ ਲਿਆ ਜਿਸ ਤੋਂ ਸਾਨੂੰ ਤਾਕੀਦ ਕੀਤੀ ਆ ਆਪਾਂ ਵੀ ਲਈਏ ਆਪਾਂ ਲਈਏ ਠੀਕ ਹੈ ਸਾਡੀ ਉਨੀ ਮਿਹਨਤ ਨਹੀਂ ਹੁੰਦੀ ਹੈ ਜੇ ਉਨੀ ਮਿਹਨਤ ਕਰਾਂਗੇ ਅਸੀਂ ਵੀ ਉੱਥੇ ਪਹੁੰਚਾਂਗੇ ਹੂੰ ਇਹ ਨਹੀਂ ਹੈ ਵੀ ਅਸੀਂ ਪਹੁੰਚ ਨਹੀਂ ਸਕਦੇ ਅਸੀਂ ਵੀ ਪਹੁੰਚਾਂਗੇ ਹੂੰ ਪਰ ਮਿਹਨਤ ਉਨੀ ਚਾਹੀਦੀ ਹੈ ਹੂੰ ਠੀਕ ਹੈ ਨਾ ਹੁਣ ਹਰ ਕੋਈ ਤਾਂ ਜਿਹੜਾ ਹੈਗਾ ਉਹ ਮਤਲਬ ਵੀ ਜਿੱਥੇ ਚਾਵੇ ਉੱਥੇ ਨਹੀਂ ਨਾ ਪਹੁੰਚ ਸਕਦਾ ਪਰ ਕਈ ਲੋਗ ਇਹ ਵੀ ਕਹਿੰਦੇ ਵੀ ਅਸੀਂ ਨਾਮ ਸਿਮਰਨ ਕਰਦੇ ਆ ਇਸ ਤਰੀਕੇ ਨਾਲ ਸਾਡੇ ਲੈਵਲ ਲੱਗ ਜਾਂਦੀ ਹੈ ਵੀ ਅਸੀਂ ਆਪਣੇ ਅ ਸਰੀਰ ਤੋਂ ਹੀ ਬਾਹਰ ਚਲੇ ਜਾਂਦੇ ਆ ਅਸੀਂ ਜੀ ਯੂਨੀਵਰਸ ਤੱਕ ਪਹੁੰਚ ਜਾਂਦੇ ਆ ਬਿਲਕੁਲ ਬਿਲਕੁਲ ਤੁਸੀਂ ਤੁਹਾਨੂੰ ਸਾਇੰਸ ਦੀ ਕੁਲਵਰਟੀ ਤੇ ਚੀਜ਼ਾਂ ਸਹੀ ਲੱਗਦੀਆਂ ਸੱਚ ਲੱਗਦੀਆਂ ਦੇਖੋ ਸਾਇੰਸ ਕੀ ਕਹਿੰਦੀ ਹੈ ਹੂੰ ਸਾਇੰਸ ਦੀ ਇੱਕ ਸਿੰਪਲ ਜੀ ਤੁਹਾਨੂੰ ਮੈਂ ਗੱਲ ਦੱਸਦਾ ਬੇ ਸਿੰਪਲ ਆਮ ਬੰਦਾ ਵੀ ਇਸ ਨੂੰ ਸਮਝ ਸਕਦਾ ਵੀ ਸਾਡੀ ਸਾਇੰਸ ਕੀ ਕਹਿੰਦੀ ਹੈ ਸਾਇੰਸ ਕਿਸ ਨੂੰ ਮੰਨਦੀ ਹੈ ਹੂੰ ਸਾਇੰਸ ਉਸ ਗੱਲ ਨੂੰ ਮੰਨਦੀ ਹੈ ਵੀ ਜਿਹੜੀ ਗੱਲ ਤੁਸੀਂ ਕਹਿ ਕੇ ਉਸ ਨੂੰ ਸਿੱਧ ਕਰ ਦੋ ਮਸ ਅਸੀਂ ਸਿੱਧ ਕੀਤੇ ਬਿਨਾ ਕੋਈ ਗੱਲ ਨਹੀਂ ਮੰਨਦੇ ਆ हां जे कोई इंसान कह ਰਿਹਾ ਵੀ ਮੈਂ ਜਾਨਾਂ ਮੈ ਇਸ ਤਰ੍ਹਾਂ ਮੈਨੂੰ ਅਨੁਭਵ ਹੁੰਦਾ ਹੈ ਹੂੰ ਤੇ ਉਹ ਸਾਨੂੰ ਰਾਹ ਦਿਖਾ ਦੇਵੇ ਤੇ ਸਾਨੂੰ ਅਨੁਭਵ ਹੋ ਜਾਵੇ ਅਸੀਂ ਜਾਣ ਜਾਵਾਂਗੇ ਸਿੱਧੀ ਜੀ ਗੱਲ ਹੂੰ ਦੇਖੋ ਨਾ ਸਾਡੀ ਸਾਇੰਸ ਦੇ ਮੁਤਾਬਕ ਤਾਂ ਇਹ ਹੈ ਅਸੀਂ ਪਹਿਲਾਂ ਹਾਈਪੋਥੈਸਿਸ ਤਿਆਰ ਕਰਦੇ ਹਾਂ ਅਸੰਪਸ਼ਨਸ ਹੁੰਦੀਆਂ ਉਹਦੇ ਵਿੱਚ ਕੰਡੀਸ਼ਨਸ ਹੁੰਦੀਆਂ ਫਿਰ ਉਸ ਨੂੰ ਪ੍ਰੂਫ ਚ ਲਿਆ ਜਾਂਦਾ ਉਸ ਦਾ ਪ੍ਰੂਫ ਕਰਕੇ ਉਹਦਾ ਪ੍ਰੈਕਟੀਕਲ ਕਰਕੇ ਦਿਖਾਇਆ ਜਾਂਦਾ ਪ੍ਰੈਕਟੀਕਲੀ ਅਪਰੂਵ ਕੀਤਾ ਜਾਂਦਾ ਉਸ ਨੂੰ ਹੂੰ ਫੇਰ ਉਹ ਗੱਲ ਮੰਨਣ ਚਾਹਦੀ ਹੈ ਪਰ ਨਾਲ ਹੀ ਸਾਇੰਸ ਦੇ ਵਿੱਚ ਇੱਕ ਇਹ ਵੀ ਹੈ ਵੀ ਜੇ ਇਸ ਤੋਂ ਬਾਅਦ ਕਿਸੇ ਹੋਰ ਨੇ ਕੋਈ ਨਵੀਂ ਗੱਲ ਕਹਿਤੀ ਤੇ ਉਹ ਸਿੱਧ ਕਰ ਗਿਆ ਤਾਂ ਉਹ ਮੰਨੀ ਜਾਊਗੀ ਮੰਨੀ ਜਾਊਗੀ